ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਨਿਆ ਸਾਡੇ ਵਿੱਚ ਬਹੁਤ ਕਮੀਆਂ ਨੇ, ਪਰ ਕੁਝ ਅਹਿਮ ਗੱਲਾਂ ਵੀ ਹੋਣਗੀਆਂ ਜਿਨ੍ਹਾਂ ਕਰਕੇ ਅਸੀਂ ਤੁਹਾਨੂੰ ਯਾਦ ਆਉਂਦੇ ਹਾਂ। ਸੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਫਿਲਮ ਐਮਰਜੈਂਸੀ ਕੰਗਣਾ ਰਣੌਤ ਦੀ ਆ ਰਹੀ ਆ, ਤੇ ਉਹਦਾ ਵਿਰੋਧ ਕਰਨ ਵਾਸਤੇ ਸਾਨੂੰ ਹੁਣ ਇੱਕ ਹੋਣ ਦੀ ਲੋੜ ਆ, ਡਟ ਕੇ ਮੈਦਾਨ ਵਿੱਚ ਆਉਣ ਦੀ ਲੋੜ ਆ। ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਜਿੰਨੇ ਵੀ ਵੀਰ ਭਰਾ, ਜਿੰਨੇ ਪੰਥ ਦਰਦੀ ਆ, ਸਾਰੇ ਇਕੱਤਰ ਹੋ, ਸਾਨੂੰ ਵੀ ਆਵਾਜ਼ ਦਿਓ, ਅਸੀਂ ਵੀ ਇੱਕ ਆਵਾਜ਼ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਜਿਹੜੇ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਫਿਲਮ ਲੱਗਦੀ ਪਈ ਆ, ਉੱਥੇ ਜਿੰਨੇ ਵੀ ਸਿੱਖ ਸਮਾਜ ਆ, ਵੱਧ ਚੜ੍ਹ ਕੇ ਇਸ ਫਿਲਮ ਦਾ ਵਿਰੋਧ ਕਰੋ, ਤਾਂ ਜੋ ਇਹ ਫਿਲਮ ਜਿਹੜੀ ਆ ਪੰਜਾਬ ਦੇ ਵਿੱਚ ਨਾ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਨਿਆ ਸਾਡੇ ਵਿੱਚ ਬਹੁਤ ਕਮੀਆਂ ਨੇ, ਪਰ ਕੁਝ ਅਹਿਮ ਗੱਲਾਂ ਵੀ ਹੋਣਗੀਆਂ ਜਿਨ੍ਹਾਂ ਕਰਕੇ ਅਸੀਂ ਤੁਹਾਨੂੰ ਯਾਦ ਆਉਂਦੇ ਹਾਂ। ਸੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਫਿਲਮ ਐਮਰਜੈਂਸੀ ਕੰਗਣਾ ਰਣੌਤ ਦੀ ਆ ਰਹੀ ਆ, ਤੇ ਉਹਦਾ ਵਿਰੋਧ ਕਰਨ ਵਾਸਤੇ ਸਾਨੂੰ ਹੁਣ ਇੱਕ ਹੋਣ ਦੀ ਲੋੜ ਆ, ਡਟ ਕੇ ਮੈਦਾਨ ਵਿੱਚ ਆਉਣ ਦੀ ਲੋੜ ਆ। ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਜਿੰਨੇ ਵੀ ਵੀਰ ਭਰਾ, ਜਿੰਨੇ ਪੰਥ ਦਰਦੀ ਆ, ਸਾਰੇ ਇਕੱਤਰ ਹੋ, ਸਾਨੂੰ ਵੀ ਆਵਾਜ਼ ਦਿਓ, ਅਸੀਂ ਵੀ ਇੱਕ ਆਵਾਜ਼ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਜਿਹੜੇ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਫਿਲਮ ਲੱਗਦੀ ਪਈ ਆ, ਉੱਥੇ ਜਿੰਨੇ ਵੀ ਸਿੱਖ ਸਮਾਜ ਆ, ਵੱਧ ਚੜ੍ਹ ਕੇ ਇਸ ਫਿਲਮ ਦਾ ਵਿਰੋਧ ਕਰੋ, ਤਾਂ ਜੋ ਇਹ ਫਿਲਮ ਜਿਹੜੀ ਆ ਪੰਜਾਬ ਦੇ ਵਿੱਚ ਨਾ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਨਿਆ ਸਾਡੇ ਵਿੱਚ ਬਹੁਤ ਕਮੀਆਂ ਨੇ, ਪਰ ਕੁਝ ਅਹਿਮ ਗੱਲਾਂ ਵੀ ਹੋਣਗੀਆਂ ਜਿਨ੍ਹਾਂ ਕਰਕੇ ਅਸੀਂ ਤੁਹਾਨੂੰ ਯਾਦ ਆਉਂਦੇ ਹਾਂ। ਸੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਫਿਲਮ ਐਮਰਜੈਂਸੀ ਕੰਗਣਾ ਰਣੌਤ ਦੀ ਆ ਰਹੀ ਆ, ਤੇ ਉਹਦਾ ਵਿਰੋਧ ਕਰਨ ਵਾਸਤੇ ਸਾਨੂੰ ਹੁਣ ਇੱਕ ਹੋਣ ਦੀ ਲੋੜ ਆ, ਡਟ ਕੇ ਮੈਦਾਨ ਵਿੱਚ ਆਉਣ ਦੀ ਲੋੜ ਆ। ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਜਿੰਨੇ ਵੀ ਵੀਰ ਭਰਾ, ਜਿੰਨੇ ਪੰਥ ਦਰਦੀ ਆ, ਸਾਰੇ ਇਕੱਤਰ ਹੋ, ਸਾਨੂੰ ਵੀ ਆਵਾਜ਼ ਦਿਓ, ਅਸੀਂ ਵੀ ਇੱਕ ਆਵਾਜ਼ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸੋ ਜਿਹੜੇ ਜਿਹੜੇ ਵੀ ਜ਼ਿਲ੍ਹੇ ਦੇ ਵਿੱਚ ਫਿਲਮ ਲੱਗਦੀ ਪਈ ਆ, ਉੱਥੇ ਜਿੰਨੇ ਵੀ ਸਿੱਖ ਸਮਾਜ ਆ, ਵੱਧ ਚੜ੍ਹ ਕੇ ਇਸ ਫਿਲਮ ਦਾ ਵਿਰੋਧ ਕਰੋ, ਤਾਂ ਜੋ ਇਹ ਫਿਲਮ ਜਿਹੜੀ ਆ ਪੰਜਾਬ ਦੇ ਵਿੱਚ ਨਾ ਚੱਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.